ਹਾਏ ਨਹੀਂ, ਅੱਜ ਤਾਂ ਠੰਡ ਹੀ ਬੜੇ, ਹੱਥ ਪੈਰ ਬਹੁਤ ਕੰਬਣ ਡਿਆ, ਨਾਲ ਮੇਰੇ ਗੋਡੇ ਵੀ, ਲੱਕ ਸਾਰਾ ਕੁਛ ਹੀ ਦਰਦ ਕਰਨ ਡਿਆ। ਵੇ ਨਿਆਣਿਓ, ਮੈਨੂੰ ਆਵਾਜ਼ ਨਾ ਦਿਓ, ਕੋਈ ਆ ਵੀ ਜਾਵੇ ਕਹੇ ਸਾਡੀ ਮੰਮੀ ਹੈ ਨਹੀਂ ਘਰੇ, ਕਿਤੇ ਗਈ ਹੋਈ ਆ, ਤੇ ਮੈਨੂੰ ਠਾਲਿਓ ਨਾ, ਚੰਗਾ?
ਮੰਮੀ, ਮੈਨੂੰ ਭੁੱਖ ਬੜੀ ਲੱਗੀ, ਕੁਛ ਖਾਣ ਨੂੰ ਬਣਾ ਦੇ।
ਵੇ ਨਹੀਂ ਵੇ, ਦਫਾ ਹੋਵੋ। ਮੈਂ ਤੁਹਾਨੂੰ ਕਿਹਾ ਮੈਨੂੰ ਠੰਡ ਲੱਗਦੀ, ਮੇਰੇ ਗਿੱਟੇ ਗੋਡੇ ਦਰਦ ਕਰਨ ਡਏ ਆ, ਤੇ ਤੁਹਾਨੂੰ ਉੱਥੇ ਰੋਟੀਆਂ ਦੀ ਪਈ ਆ। ਕੋਈ ਨਹੀਂ, ਬਣਾਵਾਂਗੇ ਸ਼ਾਮ ਨੂੰ, ਆਰਾਮ ਕਰਨ ਦਿਓ, ਤੰਗ ਨਾ ਕਰੋ ਮੈਨੂੰ।
ਹਾਏ ਮੰਮੀ, ਕੁਛ ਬਣਾਉਣ ਨੂੰ ਵੀ ਨਹੀਂ ਦਿੰਦੀ, ਇੰਨੀ ਭੁੱਖ ਲੱਗੀ ਆ, ਕਿੱਦਾਂ ਦੀ ਆ। ਚਲ ਕੋਈ ਨਾ, ਸ਼ਾਮ ਨੂੰ ਖਾ ਲੂੰਗੀ।
ਭੈਣ ਜੀ ਪੀਤੋ ਘਰੇ ਹੀ ਆ? ਇਹ ਭੈਣ ਪੀਤੋ ਘਰੇ ਹੀ ਆ?
ਹਾਂਜੀ ਆਂਟੀ, ਮੈਂ ਪੁੱਛ ਕੇ ਆਉਣੀ ਆ।
ਇਹ ਕੀ ਕਿਹਾ ਕਿ ਮੈਂ ਪੁੱਛ ਕੇ ਆਉਣੀ ਆ?
ਮੰਮੀ, ਉਹ ਊਸ਼ਾ ਆਂਟੀ ਆਈ ਜੇ ਬਾਹਰ।
ਹਾਏ ਹਾਂ ਵੇ, ਮੈਂ ਤੁਹਾਨੂੰ ਕਿਹਾ ਸੀ ਕਿਸੇ ਨੂੰ ਦੱਸਿਓ ਨਾ ਕਿ ਮੈਂ ਇੱਥੇ ਆ। ਤੰਗ ਨਾ ਕਰ ਤੂੰ, ਕਿ ਹੈ ਨਹੀਂ ਮੰਮੀ ਘਰੇ, ਜਾ ਕਹਿ ਦੱਸ ਆਈ ਕੀ ਕਰਨ ਸੀਗੀ ਉਹ।
ਹਾਂਜੀ, ਮੈਂ ਪੁੱਛ ਕੇ ਆਉਣੀ ਆ। ਮੰਮੀ ਕਹਿੰਦੇ ਸੀ ਕਿ ਕੀ ਕਹਿਣਾ?
ਉਹ ਨਾ ਗੁੱਡੂ ਕੇ ਘਰੇ ਨੱਚਣ ਲੱਗੇ ਆ, ਡੀਜੇ ਲੱਗੇ ਉਹਨਾਂ ਦੇ ਘਰੇ।
ਹਾਂਜੀ।
ਤੇ ਨਾਲੇ ਖਾਣ ਪੀਣ ਦਾ ਵੀ ਪ੍ਰੋਗਰਾਮ ਬਹੁਤ ਆ, ਤੇ ਮੈਂ ਕਿਹਾ ਮੈਂ ਉਹਨੂੰ ਪੀਤੋ ਨੂੰ ਨਾਲ ਲੈ ਕੇ ਜਾਨੀ ਆ।
ਹਾਂਜੀ।
ਨੱਚਣ ਲੱਗੇ ਆ ਅਸੀਂ, ਡੀਜੇ ਲੱਗੇ ਲੱਗਣ, ਹਾਂਜੀ।
ਹਾਂਜੀ, ਮੈਂ ਕਹਿ ਦਿੰਦੀ ਮੰਮੀ, ਮੰਮੀ।
ਕਾਕੇ, ਉਹਨੂੰ ਕਹਿ ਦੇ ਮੈਂ ਆ ਗਈ, ਆ ਗਈ, ਠੀਕ ਹੈ, ਮੈਂ ਤਿਆਰ ਹੋ ਗਈ ਆ, ਬਸ ਆ ਗਈ ਮੈਂ।
ਮੰਮੀ ਤੇ ਕਹਿੰਦੀ ਸੀ ਮੈਂ ਠੀਕ ਨਹੀਂ ਆ।
ਵੇ ਮੈਨੂੰ ਕਿਸੇ ਆਂਢ ਗੁਆਂਢ ਨਾਲ ਮਿਲਣ ਜੋਗਾ ਨਾ ਤੁਸੀਂ ਛੱਡਿਓ, ਚੰਗਾ ਕੰਜਰ ਨਾ। ਜਿਹੜੇ ਭਾਂਡੇ ਠੀਕ ਚਾਰ ਪਏ ਆ, ਧੋ ਕੇ ਰੱਖੀ, ਮੈਂ ਆਉਣੀ ਆ।